ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਮਾਸਟਰ ਕੇਡਰ ਪੰਜਾਬੀ ਨਾਲ ਸੰਬੰਧਿਤ ਈਸ਼ਵਰ ਚੰਦਰ ਨੰਦਾ, ਜਿਨ੍ਹਾਂ ਨੂੰ IC Nanda ਵੀ ਕਹਿੰਦੇ ਨੇ, ਉਹਨਾਂ ਬਾਰੇ ਪੜ੍ਹਾਂਗੇ। ਜੇਕਰ ਉਹਨਾਂ ਦੇ ਆਪਾਂ ਜੀਵਨ ਕਾਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਜੀਵਨ ਕਾਲ ਹੈ 1892 ਤੋਂ 1965 ਤੱਕ। 1892 ਤੋਂ 1965 ਤੱਕ ਉਹਨਾਂ ਦਾ ਜੀਵਨ ਕਾਲ ਹੈਗਾ। ਜੇਕਰ ਉਹਨਾਂ ਦੀ ਰਚਨਾ ਦੀ ਗੱਲ ਕਰੀਏ ਤਾਂ ਪੰਜਾਬੀ ਦਾ ਪਹਿਲਾ ਨਾਟਕਕਾਰ ਕਿਹਾ ਜਾਂਦਾ। ਪੰਜਾਬੀ ਦਾ ਨਾਟਕਕਾਰ ਪਹਿਲਾਂ ਕਿਉਂ ਕਿਹਾ ਜਾਂਦਾ? ਕਿਉਂਕਿ ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬੀ ਨਾਟਕਾਂ ਦੀ ਰਚਨਾ ਉਹਨਾਂ ਨੇ ਕੀਤੀ ਸੀਗੀ। ਭਾਵੇਂ ਹੋਰ ਬਥੇਰੇ ਨਾਟਕ ਆਏ ਹੋਣਗੇ, ਪਰ ਸਾਹਿਤਕ ਪੱਖੋਂ ਨਾਟਕ ਪੰਜਾਬੀ ਦਾ ਉਹਨਾਂ ਦਾ ਪਹਿਲਾ ਉਹਨਾਂ ਦੀ ਮੰਨਿਆ ਜਾਂਦਾ ਗਾ। ਜੇਕਰ ਉਹਨਾਂ ਦੀ ਗੱਲ ਕਰੀਏ, 1913 ਵਿੱਚ ਦੁਲਹਨ ਇਕਾਂਗੀ ਸੰਗ੍ਰਹਿ ਆਇਆ। 1914 'ਚ ਬੇਬੇ ਰਾਮ ਭਜਨੀ ਇਕਾਂਗੀ, ਸੁਭੱਦਰਾ ਪੂਰਾ ਨਾਟਕ ਆਇਆ ਉਹਨਾਂ ਦਾ 1920 'ਚ। ਨਾਟਕ ਸ਼ਾਮੂ ਸ਼ਾਹ 1928 'ਚ ਆਇਆ। ਡੂਮਣੇ ਇਕਾਂਗੀ 1929 'ਚ ਆਈ। ਮਾਂ ਦਾ ਡਿਪਟੀ ਆਇਆ 1929 'ਚ। ਵਰ ਘਰ ਜਾਂ ਲੀਲੀ ਦਾ ਵਿਆਹ, ਇਹ ਆਇਆ ਨਾਟਕ ਉਹਨਾਂ ਦਾ 1929-30 ਵਿੱਚ, ਇਕਾਂਗੀ ਨਾਟਕ ਇਹਨਾਂ ਦਾ ਇਹ। ਜਿੰਨ ਉਹਨਾਂ ਦਾ 1932 'ਚ ਆਇਆ ਇਕਾਂਗੀ। ਬੇਈਮਾਨ 1941 'ਚ ਆਇਆ ਇਕਾਂਗੀ। ਚੋਰ ਕੌਣ 1950 ਵਿੱਚ ਆਇਆ ਇਕਾਂਗੀ। ਸੋਸ਼ਲ ਸਰਕਲ 1953 ਵਿੱਚ ਨਾਟਕ ਆਇਆ। ਸੁੱਖ ਰਾਮ ਇਕਾਂਗੀ 1965 'ਚ ਆਇਆ। ਅੱਗੇ ਉਹਨਾਂ ਦੇ ਇਕਾਂਗੀ ਸੰਗ੍ਰਹਿ ਹੋਰ ਆਏ ਨੇ, ਝਲਕਾਰੇ, ਲਿਸ਼ਕਾਰੇ, ਚਮਕਾਰੇ। ਝਲਕਾਰੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਝਲਕਾਰਾ ਜਿਹੜਾ ਆਇਆ ਗਾ 1951 'ਚ, ਲਿਸ਼ਕਾਰੇ 1953 'ਚ, ਚਮਕਾਰੇ 1966 'ਚ। ਉਹਨਾਂ ਦੇ ਹੋਰ ਵੀ ਇਕਾਂਗੀਆਂ ਆਈਆਂ ਨੇ, ਜਿਵੇਂ ਮੌਨਧਾਰੀ, ਹੇਰਾ ਫੇਰੀ, ਬਾਬੇ ਘਸੀਟੇ ਦੀ ਨਾਟਕ ਮੰਡਲੀ ਅਤੇ ਮੌਨਧਾਰੀ ਤਾਂ ਲੱਗੀ ਹੋਈ ਹੈਗੀ ਪੰਜਾਬ ਬੋਰਡ ਦੇ ਵਿੱਚ, ਨੌਵੀਂ ਦਸਵੀਂ 'ਚ ਹੋਊ ਸ਼ਾਇਦ ਜਾਂ ਪਲੱਸ 2 'ਚ ਹੋਊਗੀ। ਨਾਟਕ ਲਿਖਣ ਲਈ ਉਹਨਾਂ ਨੂੰ ਜੇ ਪ੍ਰੇਰਨਾ ਕਿਹਨੇ ਦਿੱਤੀ ਸੀ? ਨੋਰਾ ਰਿਚਰਡ ਨੇ। ਹੁਣ ਆਪਾਂ ਜੇ ਗੱਲ ਕਰੀਏ ਤਾਂ ਇਹਨਾਂ ਦੀ ਇਹ ਸਾਰੀ ਰਚਨਾ ਸੀ ਜਿਹੜੀ ਆਪਾਂ ਬੋਲ ਚੁੱਕੇ ਹਾਂ ਵੀ ਆਹ ਆਈ ਸੀਗੀ। ਹੁਣ ਉਹਨਾਂ ਨੂੰ ਕੀ ਕੀ ਕਿਹਾ ਜਾਂਦਾ ਅਤੇ ਕਿਹਦਾ ਪ੍ਰਭਾਵ ਸੀ ਉਹਨਾਂ 'ਤੇ? ਨਾਟਕਾਂ ਦੇ ਪ੍ਰਭਾਵ, ਉਹਨਾਂ ਜਿਹੜੇ ਨਾਟਕ ਸੀ ਉਹ ਸ਼ੇਕਸਪੀਅਰ ਦੇ ਨਾਟਕਾਂ ਤੋਂ ਬਹੁਤ ਪ੍ਰਭਾਵਿਤ ਸੀਗੇ। ਠੀਕ ਹੈ ਜੀ। ਜਿਹੜੇ ਉਹਨਾਂ ਦੇ ਨਾਟਕ ਸੀ ਸ਼ੇਕਸਪੀਅਰ ਦੇ, ਬਹੁਤ ਜ਼ਿਆਦਾ ਵਧੀਆ ਹੁੰਦੇ ਸੀ, ਇਸ ਕਰਕੇ ਪ੍ਰਭਾਵਿਤ ਸੀਗੇ। ਨਾਟਕ ਲਿਖਣ ਦੀ ਪ੍ਰੇਰਨਾ ਨੂੰ ਨੋਰਾ ਰਿਚਰਡ ਨੇ ਕੀਤੀ ਸੀ। ਅਤੇ ਆਧੁਨਿਕ ਰੰਗ ਮੰਚ ਦਾ ਪਿਤਾਮਾ ਉਹਨਾਂ ਨੂੰ ਕਿਹਾ ਜਾਂਦਾ ਗਾ। ਆਧੁਨਿਕ ਪੰਜਾਬੀ ਰੰਗ ਮੰਚ ਦਾ ਮੋਢੀ ਕਿਹਾ ਜਾਂਦਾ ਗਾ। ਪੰਜਾਬੀ ਸਟੇਜੀ ਨਾਟਕ ਅਤੇ ਅਦਾਕਾਰੀ ਦਾ ਮੋਢੀ ਕਿਹਾ ਜਾਂਦਾ ਗਾ। ਸਮਾਜ ਸੁਧਾਰ ਨਾਟਕਕਾਰ ਕਿਹਾ ਜਾਂਦਾ ਉਹਨਾਂ ਨੂੰ। ਆਧੁਨਿਕ ਨਾਟਕ ਪੰਜਾਬੀ ਦਾ ਪਿਤਾਮਾ ਕਿਹਾ ਜਾਂਦਾ ਵੀ ਜਿਹੜੇ ਆਧੁਨਿਕ ਨਾਟਕ ਲਿਖਣੇ ਜਾ ਰਹੇ ਸੀ, ਉਹਨਾਂ ਕਰਕੇ ਲਿਖੇ ਜਾ ਰਹੇ ਸੀਗੇ। ਯਥਾਰਥਵਾਦੀ ਨਾਟਕ ਲਿਖਣ ਦੀ ਪਹਿਲ ਉਹਨਾਂ ਨੇ ਕੀਤੀ ਸੀਗੀ।
ਸੁਭੱਦਰਾ, ਵਿਧਵਾ ਵਿਆਹ, ਨਸ਼ੇ, ਕਰਜ਼ਾ। ਜਿਹੜਾ ਸੁਭੱਦਰਾ ਉਹਨਾਂ ਦਾ ਨਾਟਕ ਸੀਗਾ, ਇਹਦੇ ਵਿੱਚ ਵਿਧਵਾ ਵਿਆਹ ਦੀ ਸਮੱਸਿਆ ਸੀਗੀ। ਇੱਕ ਕੁੜੀ ਦੀ ਵਿਧਵਾ ਹੋ ਜਾਂਦੀ ਆ ਅਤੇ ਦੁਬਾਰੇ ਉਹਦਾ ਵਿਆਹ ਕਰਨ ਦੀ ਗੱਲ ਕੀਤੀ ਜਾਂਦੀ ਹੁੰਦੀ ਆ, ਅਤੇ ਨਸ਼ੇ ਵੀ ਨੇ, ਕਰਜ਼ਾ ਵੀ ਲੈਂਦੇ ਨੇ, ਇਹਦੇ ਬਾਰੇ ਨਾਟਕ ਆ ਇਹ। ਸ਼ਾਮੂ ਸ਼ਾਹ ਜਿਹੜਾ ਸ਼ੇਕਸਪੀਅਰ ਦੇ ਨਾਟਕ ਮਰਚੈਂਟ ਆਫ ਵਨੀਸ ਦਾ ਅਨੁਵਾਦ ਹੈਗਾ। ਜਿਹੜਾ ਸ਼ੇਕਸਪੀਅਰ ਦਾ ਨਾਟਕ ਸੀ ਮਰਚੈਂਟ ਆਫ ਵਨੀਸ, ਇਹਦਾ ਅਨੁਵਾਦ ਕੀਤਾ ਸ਼ਾਮੂ ਸ਼ਾਹ ਨੂੰ। ਵਰਕਰ ਲੀਲੀ ਦਾ ਵਿਆਹ, ਇਹ ਨਾਟਕ ਦੇ ਦੋ ਨਾਮ ਨੇ, ਵਰਕਰ ਜਾਂ ਲੀਲੀ ਦਾ ਵਿਆਹ। ਇਹਦੇ ਵਿੱਚ ਸਮੱਸਿਆ ਹੈਗੀ ਮਨਮਰਜ਼ੀ ਦਾ ਵਿਆਹ, ਵੀ ਔਰਤ ਨੂੰ ਮਨਮਰਜ਼ੀ ਦਾ ਵਿਆਹ ਕਰਾਉਣਾ ਲੋਚਦੀ ਹੈਗੀ। ਅਤੇ ਸੋਸ਼ਲ ਸਰਕਲ 'ਚ ਮੱਧ ਵਰਗ ਦੀਆਂ ਸਮੱਸਿਆਵਾਂ ਸਨ। ਜਿਹੜਾ ਸੋਸ਼ਲ ਵਰਕ ਸਰਕਲ ਸੀ ਉਹਨਾਂ ਦਾ ਨਾਟਕ, ਇਹਦੇ ਵਿੱਚ ਮੱਧ ਵਰਗ ਦੀਆਂ ਸਮੱਸਿਆਵਾਂ ਸੀਗੀਆਂ। ਸੋ ਇਹ ਸੀ IC Nanda ਨਾਲ ਸੰਬੰਧਿਤ ਕੁਝ ਜਾਣਕਾਰੀ। ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।